ਜਿਹੜੇ ਵਿਅਕਤੀ ਦਾ ਹੱਥ ਲੋਕਾਂ ਨੇ ਛੱਡਤਾ ਪੰਜਾਬ ਵਾਲਿਆਂ ਨੇ, ਉਹਨੇ ਕੀ ਹੱਥ ਕਿਸੇ ਦੇ ਨਾਲ ਜਿਹੜਾ ਜੀ ਉਹ ਮਿਲਾਉਣਾ। ਤੋਂ ਪਟਿਆਲੇ ਕਿਸੇ ਟਾਈਮ ਇਹ ਹੁੰਦਾ ਸੀਗਾ, ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਚੜ੍ਹਾਈ ਹੁੰਦੀ ਸੀ, ਕਿ ਮਹਿਲ ਦੇ ਬਾਹਰ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ ਲੋਕਾਂ ਦਾ, ਪਰ ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ। ਤੁਸੀਂ ਅੱਜ ਜਾ ਕੇ ਦੇਖਣਾ, ਮਹਿਲ ਦੇ ਬੂਹੇ ਖੁੱਲ੍ਹੇ ਆ, ਇੱਕ ਸਿੰਗਲ ਬੰਦਾ ਵੀ ਅੰਦਰ ਜਾਣ ਨੂੰ ਜਿਹੜਾ ਉਹ ਹੈ ਨਹੀਂ। ਸੁਖਬੀਰ ਸਿੰਘ ਬਾਦਲ ਹੋਰੀ ਅਜੇ ਵੀ ਵਹਿਮ ਦੇ ਵਿੱਚ ਨੇ। ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ 5-7 ਸਾਲਾਂ ਦੇ ਵਿੱਚ ਪੰਜਾਬ ਦੇ ਲੋਕ ਇਹ ਭੁੱਲ ਗਏ ਆ ਕਿ 7 ਤੋਂ 17 ਤੱਕ ਗੁੰਡਾਗਰਦੀ ਕਿਸ ਟਾਈਪ ਦੀ ਪੰਜਾਬ ਦੇ ਵਿੱਚ ਹੋਈ ਸੀ। ਫਿਰ ਜਿਹੜੇ ਬੇਅਦਬੀ ਦੇ ਰੋਸ ਦੇ ਵਜੋਂ ਲੋਕ ਬੈਠੇ ਸੀ, ਉਹਨਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ, ਗੋਲੀਆਂ, ਅੱਥਰੂ ਗੈਸ ਦੇ ਗੋਲੇ ਜਿਹੜੇ ਸੀ ਉਹ ਸੁੱਟੇ ਗਏ। ਇਹ ਉਹ ਚੋਰ ਮੋਰੀਆਂ ਜਿਹੜੀਆਂ ਕੰਪਨੀਆਂ ਖੜੀਆਂ ਕੀਤੀਆਂ ਗਈਆਂ ਸੀ, ਜਿਹੜਾ ਚਿੱਟੇ ਦਾ ਪੈਸਾ ਘੁਮਾਇਆ ਗਿਆ ਸੀਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Aam Aadmi Party ਦੇ ਜਨਰਲ ਸੈਕਟਰੀ ਪੰਜਾਬ ਦੇ ਤੇ ਨਾਲੇ ਮੀਡੀਆ ਇੰਚਾਰਜ ਸਾਡੇ ਨਾਲ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਬਲਤੇਜ ਪੰਨੂੰ ਜੀ ਸਾਡੇ ਅੱਜ ਨਾਲ ਨੇ। ਗੱਲ ਕਿਸ ਤੇ ਕਰਨੀ ਹੈ ਜੀ, ਕਿਉਂਕਿ ਹੁਣੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਹੋ ਕੇ ਹਟੀਆਂ ਨੇ ਤੇ ਆਮ ਆਦਮੀ ਪਾਰਟੀ ਨੇ ਉਹਦੇ ਵਿੱਚ ਆਪਣੀ ਜਿੱਤ ਦਰਜ ਕੀਤੀ ਹੈ। ਦਾਅਵੇ ਵਾਅਦੇ ਬਾਕੀ ਸਾਰੀਆਂ ਪਾਰਟੀਆਂ ਦੇ ਸੀਗੇ, ਪਰ ਆਫਟਰ ਆਲ ਆਮ ਆਦਮੀ ਪਾਰਟੀ ਕਹਿ ਰਹੀ ਸੀ ਕਿ ਅਸੀਂ ਨਿੱਤਰ ਕੇ ਆਵਾਂਗੇ ਤੇ ਨਿੱਤਰ ਕੇ ਆਈ ਹੈ। ਬਹੁਤ ਈਜ਼ੀਲੀ ਕਹਿ ਰਹੇ ਸੀ ਸਾਰੇ ਜਣੇ ਵੀ ਅਸੀਂ ਵੀ, ਜਦ ਕਿ ਨਾਰਾਜ਼ਗੀਆਂ ਵੀ ਵਿਅਕਤ ਕਰ ਰਹੇ ਸੀਗੇ, ਕਾਗਜ਼ ਖੋਹੇ ਗਏ ਜੀ, ਫਲਾਣਾ ਹੋਇਆ ਜੀ, ਸਾਨੂੰ ਉੱਥੇ ਕੈਂਡੀਡੇਟਸ ਨੂੰ ਜਾਣ ਨਹੀਂ ਦਿੱਤਾ, ਪਰ ਫਿਰ ਵੀ ਕਹਿ ਰਹੇ ਸੀ ਵੀ ਅਸੀਂ ਕੁਛ ਨਾ ਕੁਛ ਆਪਣੀ ਜਿਹੜੀ ਮੱਲ ਮਾਰਾਂਗੇ। ਪਰ ਤੁਸੀਂ ਬੜੇ ਮਤਲਬ ਕਿ ਤੁਹਾਡੀ ਪਾਰਟੀ ਬੜੀ ਚੁੱਪ ਚੁਪੀਤੇ ਜੇ ਆਰਾਮ ਨਾਲ ਕੋਈ ਗੱਲ ਕਿਸੇ ਨਾਲ ਕਰਦੇ ਵੀ ਸੀਗੇ, ਜੇ ਕਿਸੇ ਲੀਡਰ ਨਾਲ ਆਰਾਮ ਨਾਲ ਕਹਿੰਦੇ ਸੀ ਜੀ ਉਸੇ ਦਿਨ ਗੱਲ ਕਰਾਂਗੇ, ਅਸੀਂ ਆ ਰਹੇ ਹਾਂ।
ਬਿਲਕੁਲ ਜੀ, ਲੋਕਾਂ ਨੇ ਫਤਵਾ ਇਹ ਦਿੱਤਾ, ਇਹ ਲੋਕਾਂ ਦਾ ਫਤਵਾ ਹੈ ਔਰ ਸਾਨੂੰ ਲੋਕਾਂ ਦੇ ਉੱਤੇ ਵਿਸ਼ਵਾਸ ਸੀਗਾ ਔਰ ਲੋਕਾਂ ਦੇ ਨਾਲ ਨਾਲ ਸਾਨੂੰ ਵਿਸ਼ਵਾਸ ਸੀਗਾ ਆਪਣੇ ਕੀਤੇ ਹੋਏ ਕੰਮਾਂ ਦੇ ਉੱਤੇ। 600 ਯੂਨਿਟ ਬਿਜਲੀ ਜਿਹੜੀ ਹੈ ਉਹ ਲੋਕਾਂ ਨੂੰ ਕੰਟੀਨਿਊਸ ਫ੍ਰੀ ਮਿਲ ਰਹੀ ਹੈ ਔਰ ਕਿਸਾਨਾਂ ਨੂੰ ਜਿਹੜੀ ਬਿਜਲੀ ਹੈ, ਕਿਉਂਕਿ ਪਿੰਡਾਂ ਦੇ ਨਾਲ ਜੁੜੀਆਂ ਹੋਈਆਂ ਇਹ ਵੋਟਾਂ ਸੀਗੀਆਂ, ਕਿਸਾਨਾਂ ਨੂੰ ਦਿਨ ਦੇ ਵੇਲੇ ਬਿਜਲੀ ਜਿਹੜੀ ਉਹ ਮਿਲ ਰਹੀ ਹੈ। ਅਸੀਂ ਉਹ ਗਰੰਟੀਆਂ ਵੀ ਪੂਰੀਆਂ ਕੀਤੀਆਂ ਨੇ ਜਿਨ੍ਹਾਂ ਦਾ ਵਾਅਦਾ ਅਸੀਂ 22 ਦੇ ਵਿੱਚ ਨਹੀਂ ਸੀ ਕੀਤਾ। ਕਿਸੇ ਜਗ੍ਹਾ ਦੇ ਉੱਤੇ ਇਹ ਵਾਅਦਾ ਨਹੀਂ ਸੀਗਾ ਕਿ ਅਸੀਂ 5-5 6-6 ਪੈਨਸ਼ਨਾਂ ਲੈਂਦੇ ਲੋਕ ਨੇ ਜਿਹੜੀ ਉਹਨਾਂ ਦੀ ਇੱਕ ਪੈਨਸ਼ਨ ਕਰ ਦੇਵਾਂਗੇ, ਉਹ ਅਸੀਂ ਇੱਕ ਕੀਤੀ ਹੈ। SSF ਦਾ ਕਿਤੇ ਵਾਅਦਾ ਨਹੀਂ ਸੀਗਾ ਕਿ ਅਸੀਂ ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ ਬਣਾਵਾਂਗੇ, ਅਸੀਂ ਉਹ ਬਣਾਈ। ਇਸ ਵੇਲੇ ਬਹੁਤ ਸਾਰੀਆਂ ਜਿਹੜੀਆਂ ਕੀਮਤੀ ਜਾਨਾਂ ਨੇ ਉਹ ਲੋਕਾਂ ਦੀਆਂ ਬਚ ਰਹੀਆਂ ਨੇ ਉਹਦੇ ਕਰਕੇ। ਮੁਹੱਲਾ ਕਲੀਨਿਕ ਜਿਹੜੇ ਆ ਉਹ ਥਾਂ ਥਾਂ ਦੇ ਉੱਤੇ ਖੁੱਲੇ ਨੇ। ਪੁੱਛ ਕੇ ਦੇਖੋ ਕਿਸੇ ਉਸ ਵਿਅਕਤੀ ਨੂੰ ਜਿਹਦਾ 2-3 ਹਜ਼ਾਰ ਰੁਪਈਆ ਮਹੀਨੇ ਦਾ ਦਵਾਈਆਂ ਦੇ ਉੱਤੇ ਜਿਹੜਾ ਚਲੇ ਜਾਂਦਾ ਸੀ, ਮੁਫਤ ਦਵਾਈਆਂ, ਮੁਫਤ ਉੱਥੇ ਟੈਸਟ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। 600 ਯੂਨਿਟ ਕਰਕੇ ਉਹਦਾ 5-5 6-6 ਹਜ਼ਾਰ ਰੁਪਈਆ ਜਿਹੜਾ ਮਹੀਨੇ ਦਾ ਬਚ ਰਿਹਾ। ਔਰ ਇਸ ਤੋਂ ਇਲਾਵਾ ਸਕੂਲਾਂ ਦੀ ਜਿਹੜੀ ਆ ਉਹ ਕਾਇਆ ਪਲਟ ਅਸੀਂ ਕੀਤੀ ਹੈ, ਸਰਕਾਰੀ ਹਸਪੀਟਲਾਂ ਦੀ ਕਾਇਆ ਪਲਟ ਕੀਤੀ ਹੈ। ਬਹੁਤ ਜਲਦੀ ਅਗਲੇ ਕੁਝ ਦਿਨਾਂ ਦੇ ਵਿੱਚ ਹਰ ਫੈਮਿਲੀ ਦਾ 10 ਲੱਖ ਰੁਪਈਏ ਦਾ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਬੀਮਾ ਜਿਹੜਾ ਉਹ ਹੋ ਜਾਣਾ। ਤੁਸੀਂ ਸੋਚੋ ਕਿ ਲੋਕਾਂ ਦਾ ਕਿੱਡਾ ਵੱਡਾ ਜਿਹੜਾ ਜੀ ਉਹ ਖਰਚਾ ਇੱਕ ਹੋਰ ਬਚੂਗਾ। ਸੋ ਆਮ ਆਦਮੀ ਪਾਰਟੀ ਨੇ ਆਮ ਆਦਮੀ ਦੇ ਵਾਸਤੇ ਕੰਮ ਕੀਤੇ ਆ, ਜਿਹਦਾ ਫਤਵਾ ਉਹਨਾਂ ਨੇ ਹੁਣ ਸਾਨੂੰ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਵੀ ਦਿੱਤਾ। ਤੇ ਸਾਡਾ ਜਿਹੜਾ ਅਗਲਾ ਮਿਸ਼ਨ ਹੈ ਜੀ, ਉਹ ਮਿਸ਼ਨ 2027 ਹੈ।
ਇਸ ਟਾਈਮ ਜੋ ਹਾਲਾਤ ਦਿਖ ਰਹੇ ਨੇ ਪੋਲੀਟੀਕਲ ਵਿਹੜੇ ਦੇ ਵਿੱਚ, ਆਪਾਂ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਆਪਣੀਆਂ ਉਪਲਬਧੀਆਂ ਗਿਣਾਉਣ 'ਚ ਜਾਂ ਉਸ ਨੂੰ ਦੱਸਣ ਦੇ ਵਿੱਚ ਇਸ ਟਾਈਮ ਵਿਅਸਤ ਹੈਗੀ ਹੈ, ਬਿਜ਼ੀ ਹੈਗੀ ਹੈ, ਜਾਂ ਉਹ ਸਾਹਮਣੇ ਲਿਆਉਣ ਦੇ ਵਿੱਚ, ਰੱਖਣ ਦੇ ਵਿੱਚ। ਤੇ ਜਿੱਥੇ ਤੱਕ ਜੇ ਦੇਖਿਆ ਜਾਏ ਕਾਂਗਰਸ ਪਾਰਟੀ ਦੀ, ਉਹਨਾਂ ਦੀ ਆਪਣੀ ਜਿਹੜੀ ਇਨ ਫਾਈਟਿੰਗ ਹੈ ਉਹ ਸਾਹਮਣੇ ਆ ਰਹੀ, ਉਸ 'ਚ ਬਿਜ਼ੀ ਨੇ। ਔਰ ਜੇ ਗੱਲ ਕੀਤੀ ਜਾਏ ਤਾਂ ਬੀਜੇਪੀ ਦੀ, ਬੀਜੇਪੀ ਦਾ ਖਿਲਾਰਾ ਇੱਕ ਡਿਫਰੈਂਟ ਤਰੀਕੇ ਦਾ। ਸੁਗਬੁਗਾਹਟਾਂ ਤਾਂ ਇਹ ਵੀ ਆਈਆਂ ਨੇ ਕਿ ਕੈਪਟਨ ਦੁਬਾਰਾ ਤੋਂ ਕੋਸ਼ਿਸ਼ ਕਰ ਰਹੇ ਨੇ ਕਿ ਉਹ ਕਾਂਗਰਸ ਦੇ ਵਿੱਚ ਹੱਥ ਨਾਲ ਹੱਥ ਮਿਲਾ ਲੈਣ ਛੇਤੀ ਤੋਂ ਛੇਤੀ।
ਜਿਹੜੇ ਵਿਅਕਤੀ ਦਾ ਹੱਥ ਲੋਕਾਂ ਨੇ ਛੱਡਤਾ ਪੰਜਾਬ ਵਾਲਿਆਂ ਨੇ, ਉਹਨੇ ਕੀ ਹੱਥ ਕਿਸੇ ਦੇ ਨਾਲ ਜਿਹੜਾ ਜੀ ਉਹ ਮਿਲਾਉਣਾ ਹੈ, ਠੀਕ ਹੈ ਨਾ? ਮੇਰਾ ਵੀ ਘਰ ਜਿਹੜਾ ਉਹ ਪਟਿਆਲੇ ਆ, ਤੋਂ ਪਟਿਆਲੇ ਕਿਸੇ ਟਾਈਮ ਇਹ ਹੁੰਦਾ ਸੀਗਾ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਚੜ੍ਹਾਈ ਹੁੰਦੀ ਸੀ ਕਿ ਮਹਿਲ ਦੇ ਬਾਹਰ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ ਲੋਕਾਂ ਦਾ, ਪਰ ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ। ਤੁਸੀਂ ਅੱਜ ਜਾ ਕੇ ਦੇਖਣਾ, ਮਹਿਲ ਦੇ ਬੂਹੇ ਖੁੱਲ੍ਹੇ ਆ, ਇੱਕ ਸਿੰਗਲ ਬੰਦਾ ਵੀ ਅੰਦਰ ਜਾਣ ਨੂੰ ਜਿਹੜਾ ਉਹ ਹੈ ਨਹੀਂਗਾ। ਜਿਹੜੇ ਲੋਕਾਂ ਨੇ ਨਕਾਰ ਦਿੱਤੇ, ਉਹ ਕਿੰਨੀ ਕੁ ਦੇਰ ਜਿਹੜਾ ਜੀ ਉਹ ਆਮ ਲੋਕਾਂ ਨੂੰ ਭੁਲੇਖਾ ਪਾਉਣਗੇ ਕਿ ਮੈਂ ਇੱਧਰ ਚੱਲ ਜਾਵਾਂ, ਮੈਂ ਇੱਧਰ ਚੱਲ ਜਾਵਾਂ, ਮੈਂ ਉੱਧਰ ਚੱਲ ਜਾਵਾਂ। ਲੋਕਾਂ ਤੋਂ ਉੱਪਰ ਕੋਈ ਨਹੀਂਗਾ ਜੀ। ਲੋਕਾਂ ਨੇ ਜਿਹੜਾ ਫਤਵਾ ਦਿੱਤਾ ਆ ਉਹ ਆਮ ਆਦਮੀ ਪਾਰਟੀ ਨੂੰ ਆ ਫੇਰ ਹੁਣੇ ਦਿੱਤਾ। ਭਾਜਪਾ ਨੂੰ ਕਿਉਂ ਨਹੀਂ ਕੁਝ ਜਿਹੜਾ ਜੀ ਇਹਦੇ ਵਿੱਚ ਲੱਭਿਆ? ਜਦੋਂ ਤੁਸੀਂ ਚਾਹੇ ਉਹ ਪੀਯੂ ਦਾ ਮੁੱਦਾ ਹੋਵੇ, ਚਾਹੇ ਉਹ ਚੰਡੀਗੜ੍ਹ ਦਾ ਮੁੱਦਾ ਹੋਵੇ, ਚਾਹੇ ਉਹ BBMB ਦਾ ਮੁੱਦਾ ਹੋਵੇ, ਹਰ ਜਗ੍ਹਾ ਦੇ ਉੱਤੇ ਤੁਸੀਂ ਪੰਜਾਬ ਦੇ ਖਿਲਾਫ ਜਿਹੜਾ ਜੀ ਉਹ ਭੁਗਤ ਰਹੇ ਹੋ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇਹਨਾਂ ਮੁੱਦਿਆਂ ਦੇ ਉੱਤੇ ਜਿਹੜਾ ਜੀ ਉਹ ਕੀ ਕਰਵਾ ਲਿਆ ਜਿਹਦੇ ਕਰਕੇ ਉਹ ਇੰਨਾ ਕੁਝ ਬੋਲੀ ਜਾ ਰਿਹਾ ਇਸ ਵੇਲੇ?
ਜੀ, ਜਿੱਥੋਂ ਤੱਕ ਗੱਲ ਕੀਤੀ ਜਾਏ, ਇਹ ਵੀ ਸੁਗਬੁਗਾਹਟਾਂ ਨੇ ਕਿ ਈਡੀ ਵਰਗੀਆਂ ਜਿਹੜੀਆਂ ਏਜੰਸੀਜ਼ ਨੇ, ਸੈਂਟਰਲ ਏਜੰਸੀਜ਼, ਉਹ ਤਿਆਰੀ ਕਰੀ ਬੈਠੀਆਂ। ਇੱਥੇ ਕਾਫੀ ਸਾਰੇ ਨਾਮ ਲੀਡਰਾਂ ਦੇ ਹੋ ਸਕਦੇ ਜਿਨ੍ਹਾਂ ਵੱਲੋਂ ਅਗਲੇ ਦਿਨਾਂ ਦੇ ਵਿੱਚ ਇੱਥੇ ਆਪਣੀਆਂ ਪੈੜਾਂ ਪਾ ਸਕਦੇ। ਉਹਨਾਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਜ਼ਰੂਰ ਤਿਆਰੀ ਕੀਤੀ ਹੋਈ ਹੈ। ਡੈਫੀਨੇਟਲੀ ਉਹ ਜੋ ਵਿਰੋਧੀ ਧਿਰਾਂ ਦੇ ਵੀ ਨੇ ਤੇ ਹੋਰ ਵੀ ਨੇ, ਉਸ ਦੇ ਬਾਰੇ 'ਚ ਤੁਹਾਡਾ ਕੀ ਕਹਿਣਾ ਹੈ?
ਨਹੀਂ, ਅਸੀਂ ਉਹਨਾਂ ਮਾਮਲਿਆਂ ਦੇ ਉੱਤੇ ਕੀ ਜਿਹੜਾ ਜੀ ਉਹ ਕਹਿਣਾ, ਅਸੀਂ ਹੋਰ ਤਰੀਕੇ ਨਾਲ ਜਿਹੜਾ ਜੀ ਉਹ ਚੱਲ ਰਹੇ ਹਾਂ, ਇਮਾਨਦਾਰੀ ਦੇ ਨਾਲ ਜਿਹੜਾ ਚੱਲ ਰਹੇ ਹਾਂ। ਫਰੀਦਾ ਤੇਰੀ ਝੌਂਪੜੀ ਗਲ ਕੱਟੀਆਂ ਕੇ ਪਾਸ, ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ, ਠੀਕ ਹੈ ਨਾ ਜੀ? ਜੇ ਕਿਸੇ ਨੇ ਕੀਤਾ ਤੇ ਉਹ ਭੁਗਤੂਗਾ, ਪਰ ਜਿਸ ਤਰੀਕੇ ਦੇ ਨਾਲ ਮਾਨ ਸਾਹਿਬ ਨੇ 4 ਸਾਲਾਂ ਦੇ ਦੌਰਾਨ ਜਿਹੜੀ ਆ ਉਹ ਸਰਕਾਰ ਚਲਾਈ ਹੈ, ਤੁਸੀਂ ਪੰਜਾਬ ਦੇ ਵਿੱਚ ਕਿਸੇ ਜਗ੍ਹਾ ਤੋਂ ਐਦਾਂ ਹੀ ਕੈਮਰਾ ਲਾ ਕੇ ਜਿਹੜਾ ਜੀ ਉਹ ਪੁੱਛ ਕੇ ਦੇਖਣਾ, ਤੇ ਫਿਰ ਜੇ ਕੋਈ ਬਾਂਹ ਖੜੀ ਕਰਕੇ ਕਹਿ ਦੇਵੇ ਵੀ ਇਸ ਜਗ੍ਹਾ ਦੇ ਉੱਤੇ ਹੇਰਾਫੇਰੀ ਹੋਈ ਹੈ, ਫਿਰ ਕਹਿਣਾ ਜੀ।
ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਾਂ ਜਿਹੜੀਆਂ ਹੁਣ ਚੋਣਾਂ ਹੋਈਆਂ, ਇਹਦੇ ਵਿੱਚ ਬੜੀਆਂ ਡਿਫਰੈਂਟ ਤਰੀਕੇ ਦੀਆਂ ਚੀਜ਼ਾਂ ਦੇਖਣ ਨੂੰ ਬਾਹਰ ਆਈਆਂ ਨੇ। ਅਕਾਲੀ ਦਲ ਦੀ ਵੀ ਆਪਣੀ ਛੋਟੀ ਜਿਹੀ ਕੈਂਡੀਡੇਟ ਵੀ ਜਿੱਤੀ ਹੈ। ਖੈਰ, ਕਿਉਂਕਿ ਉਹ ਲੋਕ ਇਹ ਬਾਰ-ਬਾਰ ਕਹਿ ਰਹੇ ਸੀਗੇ ਕਿ ਡੱਬਿਆਂ ਨੂੰ ਮਤਲਬ ਕਿ ਇੱਕ ਤਰ੍ਹਾਂ ਦੇ ਕਬਜ਼ਾ ਕਰਕੇ ਬਹਿ ਗਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਪਹਿਲੇ ਪੇਪਰ ਨਹੀਂ ਸੀ ਭਰਨ ਦੇ ਰਹੇ, ਫਿਰ ਡੱਬਿਆਂ ਤੇ ਕਬਜ਼ਾ ਕਰਕੇ ਬੈਠ ਗਏ ਨੇ। ਫਟਾਫਟ ਇਹਨਾਂ ਨੇ ਆਪਣੇ ਤਰੀਕੇ ਦੇ ਨਾਲ ਜਿਹੜੀਆਂ ਕਰਨੀਆਂ, ਜਦਕਿ ਬੈਲਟ ਨਾਲ ਹੋਈਆਂ ਨੇ, ਐਸੀ ਕੋਈ ਦੁਵਿਧਾ ਹੋਣੀ ਨਹੀਂ ਸੀ ਚਾਹੀਦੀ। ਪਰ ਫਿਰ ਵੀ ਇਹ ਜਿਹੜੇ ਹਾਲਾਤ ਨੇ ਚੋਣਾਂ ਨੂੰ ਲੈ ਕੇ, ਇੰਨਾ ਜ਼ਿਆਦਾ ਰੱਸਾਕਸ਼ੀ ਕਿਉਂ ਹੁੰਦੀ ਹੈ ਹਰ ਵਾਰ, ਕਿਉਂ ਇਹਦੇ ਤੇ ਉਹੀ ਪੁਰਾਣੀਆਂ ਗੱਲਾਂ ਬਾਰ-ਬਾਰ ਆਉਂਦੀਆਂ ਨੇ? ਪਰ ਇਸ ਵਾਰ ਇਹ ਤਾਂ ਜ਼ਰੂਰ ਤਸੱਲੀ ਸੀਗੀ ਕਿ ਕੋਈ ਕਾਟੋ ਵਾਢੋ ਨਹੀਂ ਹੋਈ, ਜਦਕਿ ਪਿਛਲੀਆਂ ਕਈ ਚੋਣਾਂ ਦੇ ਵਿੱਚ ਆਹ ਵੀ ਚੀਜ਼ਾਂ ਬੜੀਆਂ ਦੇਖਣ ਨੂੰ ਮਿਲੀਆਂ।
ਸੁਖਬੀਰ ਸਿੰਘ ਬਾਦਲ ਹੋਰੀ ਅਜੇ ਵੀ ਵਹਿਮ ਦੇ ਵਿੱਚ ਨੇ। ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ 5-7 ਸਾਲਾਂ ਦੇ ਵਿੱਚ ਪੰਜਾਬ ਦੇ ਲੋਕ ਇਹ ਭੁੱਲ ਗਏ ਆ ਕਿ 7 ਤੋਂ 17 ਤੱਕ ਗੁੰਡਾਗਰਦੀ ਕਿਸ ਟਾਈਪ ਦੀ ਪੰਜਾਬ ਦੇ ਵਿੱਚ ਹੋਈ ਸੀ, ਕਿਵੇਂ ਲੋਕਾਂ ਦੇ ਉੱਤੇ ਝੂਠੇ ਪਰਚੇ ਜਿਹੜੇ ਉਹ ਦਿੱਤੇ ਗਏ ਸੀਗੇ। ਉਹ ਇਹ ਵੀ ਸੋਚਦੇ ਆ ਕਿ ਸ਼ਾਇਦ ਲੋਕਾਂ ਨੂੰ ਇਹ ਭੁੱਲ ਗਿਆ ਕਿ ਇੱਕ ਡੇਰੇ ਦੇ ਨਾਲ ਸਾਂਝ ਭਿਆਲੀ ਜਿਹੜੀ ਸੀ ਉਹ ਸਾਡੇ ਪੰਜਾਬ ਨੂੰ ਕਿੰਨੀ ਮਹਿੰਗੀ ਪਈ। ਇੱਥੋਂ ਤੱਕ ਮਹਿੰਗੀ ਪਈ ਕਿ ਸਾਡਾ ਜਿਹੜਾ ਗੁਰੂ ਗ੍ਰੰਥ ਸਾਹਿਬ ਸੀ ਉਹ ਚੋਰੀ ਹੋਇਆ, ਉਹਦੇ ਪੋਸਟਰ ਲੱਗੇ, ਇਹਨਾਂ ਦੀ ਕੰਨਾਂ ਤੇ ਜੂੰ ਨਹੀਂ ਸਰਕੀ। ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਫਿਰ ਜਿਹੜੇ ਬੇਅਦਬੀ ਦੇ ਰੋਸ ਦੇ ਵਜੋਂ ਲੋਕ ਬੈਠੇ ਸੀ ਉਹਨਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ, ਗੋਲੀਆਂ, ਅੱਥਰੂ ਗੈਸ ਦੇ ਗੋਲੇ ਜਿਹੜੇ ਸੀ ਉਹ ਸੁੱਟੇ ਗਏ। ਉਹ ਇਹ ਸਮਝਦੇ ਆ ਕਿ ਸ਼ਾਇਦ ਲੋਕਾਂ ਨੂੰ ਸਾਰਾ ਕੁਝ ਜਿਹੜਾ ਜੀ ਉਹ ਭੁੱਲ ਗਿਆ। ਸੁਖਬੀਰ ਸਿੰਘ ਬਾਦਲ ਹੋਰੀ ਇਹ ਕਿਉਂ ਨਹੀਂ ਲੋਕਾਂ ਨੂੰ ਦੱਸਦੇ ਕਿ ਕੋਟਕਪੂਰਾ ਗੋਲੀ ਕਾਂਡ ਵਾਲੇ ਮਾਮਲੇ ਦੇ ਵਿੱਚ ਉਹ ਜ਼ਮਾਨਤ ਦੇ ਉੱਤੇ ਨੇ, ਸੁਮੇਧ ਸੈਣੀ ਜ਼ਮਾਨਤ ਦੇ ਉੱਤੇ ਨੇ, ਚਰਨਜੀਤ ਸ਼ਰਮਾ ਜ਼ਮਾਨਤ ਦੇ ਉੱਤੇ ਨੇ। ਤਾਂ ਇਹ ਗੱਲਾਂ ਲੋਕਾਂ ਨੂੰ ਭੁੱਲ ਥੋੜੀ ਗਈਆਂ ਜੀ ਕਿਤੇ। ਉਹ ਸਮਝਦੇ ਆ ਕਿ ਸ਼ਾਇਦ ਸਾਰਾ ਕੁਝ ਲੋਕੀ ਭੁੱਲ ਭੁਲਾ ਕੇ, ਲੋਕੀ ਸਭ ਕੁਝ ਭੁੱਲ ਜਾਣਗੇ। ਮੈਂ ਸਮਝਦਾ ਕਿ ਗੁੰਡਾਗਰਦੀ ਭੁੱਲ ਜਾਣਗੇ, ਚਿੱਟੇ ਦੇ ਨਾਲ ਮਰੇ ਹੋਏ ਪੁੱਤ ਤਾਂ ਨਹੀਂ ਭੁੱਲਣ ਲੱਗੇ। ਉਹ ਗੁਰੂ ਗ੍ਰੰਥ ਸਾਹਿਬ ਦੀ, ਜਿਹਨੂੰ ਅਸੀਂ ਪਿਓ ਕਹਿੰਦੇ ਆ, ਉਹਦੀ ਬੇਅਦਬੀ ਤਾਂ ਨਹੀਂ ਭੁੱਲਣ ਲੱਗੇ ਜੀ, ਕਿਸੇ ਵੀ ਹਾਲਤ ਦੇ ਵਿੱਚ ਨਹੀਂ ਭੁੱਲਣ ਲੱਗੇ। ਇਸੇ ਕਰਕੇ ਸੀਐਮ ਸਾਹਿਬ ਨੇ ਪਿਛਲੇ ਦਿਨੀ ਕਿਹਾ ਸੀ ਵੀ ਅਕਾਲੀ ਦਲ ਬੱਬਾ ਜਿਹੜਾ ਜੀ ਉਹ ਬਾਦਲ ਨਹੀਂ, ਅਕਾਲੀ ਦਲ ਬੇਅਦਬੀ ਹੈ।
ਪਰ ਮਜੀਠੀਆ ਤਾਂ ਤੁਰ ਪਏ ਨੇ ਸੁਪਰੀਮ ਕੋਰਟ ਵੱਲ।
ਨਹੀਂ, ਉਹ ਤਾਂ ਉਹਨਾਂ ਦਾ ਹੱਕ ਹੈ ਜੀ, ਕਿਸੇ ਨੂੰ ਅਦਾਲਤ ਦੇ ਵਿੱਚ ਜਾਣ ਤੋਂ ਥੋੜੀ ਰੋਕਿਆ ਜਾ ਸਕਦਾ। ਜਿਹੜੇ ਕਹਿੰਦੇ ਸੀਗੇ ਇਹ ਤਾਂ ਕੇਸ ਹੀ ਝੂਠਾ ਜੀ, ਇਹ ਤਾਂ 5-7 ਦਿਨਾਂ ਦੇ ਵਿੱਚ ਬਾਹਰ ਆਏ ਲੋ, ਫਿਰ ਉਹ ਹੇਠਲੀ ਅਦਾਲਤ ਦੇ ਵਿੱਚੋਂ ਜਦੋਂ ਅਰਜ਼ੀ ਖਾਰਜ ਹੋ ਗਈ, ਨਹੀਂ ਨਹੀਂ ਹਾਈ ਕੋਰਟ ਦੇ ਵਿੱਚ ਤਾਂ ਵੱਟ ਤੇ ਪਈ ਹੈ ਜੀ ਜ਼ਮਾਨਤ। ਹਾਈ ਕੋਰਟ ਨੇ ਕਿਉਂ ਨਹੀਂ ਜ਼ਮਾਨਤ ਜਿਹੜੀ ਜੀ ਉਹ ਦਿੱਤੀ? ਇਹ ਉਹ ਚੋਰ ਮੋਰੀਆਂ ਜਿਹੜੀਆਂ ਕੰਪਨੀਆਂ ਖੜੀਆਂ ਕੀਤੀਆਂ ਗਈਆਂ ਸੀ, ਜਿਹੜਾ ਚਿੱਟੇ ਦਾ ਪੈਸਾ ਘੁਮਾਇਆ ਗਿਆ ਸੀਗਾ। ਤਾਂ ਉਹ ਅਦਾਲਤਾਂ ਜਿਹੜੀਆਂ ਨੇ, ਸਾਨੂੰ ਅਦਾਲਤਾਂ ਦੇ ਉੱਤੇ ਪੂਰਨ ਜਿਹੜਾ ਉਹ ਭਰੋਸਾ ਹੈ, ਅਦਾਲਤਾਂ ਤਾਂ ਵੇਖ ਰਹੀਆਂ ਨੇ ਸਾਰਾ ਕੁਝ।
ਪੰਨੂ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਤੁਸੀਂ ਵਿਦਵਾਨ ਵੀ ਹੋ, ਚਲੋ ਹੁਣ ਪਾਰਟੀ ਜੁਆਇਨ ਕੀਤੀ ਹੈ, ਉਹ ਇੱਕ ਅਲੱਗ ਕਨਸੈਪਟ ਹੈਗਾ, ਪਰ ਵਿਦਵਾਨ ਜਿਹੜਾ ਵਿਦਵਾਨ ਦਿਮਾਗ ਨਾਲ ਹੀ ਸੋਚਦਾ ਹੈ। ਸਾਰੀਆਂ ਪਾਰਟੀਆਂ ਦੇ ਕੋਲ ਪਹਿਲੇ ਵੱਖ-ਵੱਖ ਤਰੀਕੇ ਦੇ ਆਪਣੇ ਆਪਣੇ ਤਰੀਕੇ ਦੇ ਮੁੱਦੇ ਹੁੰਦੇ ਸੀਗੇ ਮੈਨੀਫੈਸਟੋ ਦੇ ਵਿੱਚ ਪਾਉਣ ਦੇ ਲਈ। ਐਤਕੀ ਤੁਹਾਨੂੰ ਕੀ ਲੱਗਦਾ ਹੈ ਕਿ ਐਤਕੀ ਸਾਰੀਆਂ ਚੀਜ਼ਾਂ ਪਿੱਛੇ ਛੱਡ ਕੇ ਮੁੱਦੇ ਕੀ ਹੋਣ ਵਾਲੇ ਨੇ ਮੋਟੇ ਤੌਰ ਤੇ? ਕਿਉਂਕਿ ਪਿਛਲੇ ਵਾਰੀ ਆਪਾਂ ਦੇਖਿਆ ਕਈ ਮੁੱਦਿਆਂ ਤੇ, ਖਾਸ ਕਰਕੇ ਬੇਅਦਬੀ ਵਾਲੇ ਮੁੱਦਿਆਂ ਤੇ ਜਿਹੜਾ ਹੈਗਾ ਇਸ ਤਰ੍ਹਾਂ ਦੇ ਜਿਹੜੀਆਂ ਚੀਜ਼ਾਂ ਬਾਹਰ ਆਈਆਂ ਸੀ, ਅਕਾਲੀ ਦਲ ਨੂੰ ਵੱਡੀ ਹਾਰ ਦੇਖਣੀ ਪਈ ਔਰ ਕੈਪਟਨ ਦੀ ਹਾਰ ਜਾਂ ਮਤਲਬ ਕਾਂਗਰਸ ਦੀ ਹਾਰ, ਨਾਟ ਐਗਜ਼ੈਕਟਲੀ ਕੈਪਟਨ, ਕਾਂਗਰਸ ਦੀ ਹਾਰ ਕਿਸ ਤਰੀਕੇ ਦੇ ਨਾਲ ਹੋਈ ਸੀਗੀ ਉਹ ਵੀ ਆਪਾਂ ਨੂੰ ਪਤਾ ਹੈ। ਪਰ ਜਿਹੜਾ ਆਉਣ ਵਾਲੇ ਦਿਨਾਂ ਦੇ, ਕਿਉਂਕਿ ਮੈਨੀਫੈਸਟੋ ਤਾਂ ਸਾਰੀਆਂ ਪਾਰਟੀਆਂ ਨੇ ਬਣਾਉਣੇ ਹੈ, ਟਾਈਮ ਸ਼ਾਰਟ ਪੀਰੀਅਡ ਬਹੁਤ ਰਹਿ ਗਿਆ, ਕੀ ਮੁੱਦੇ ਹੋਣਗੇ ਹੁਣ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ? ਇੱਕ ਵਿਦਵਾਨ ਕੀ ਸੋਚਦਾ ਹੈ?
ਜਦੋਂ ਕੇਜਰੀਵਾਲ ਸਾਹਿਬ ਨੇ ਇਹ ਪਾਰਟੀ ਬਣਾਈ ਸੀਗੀ ਤਾਂ ਉਹ ਦੋ ਮੁੱਦਿਆਂ ਨੂੰ ਲੈ ਕੇ ਮੇਨ ਤੌਰ ਦੇ ਉੱਤੇ ਆਏ ਸੀਗੇ, ਸਿਹਤ ਤੇ ਜਿਹੜੀ ਐਜੂਕੇਸ਼ਨ, ਠੀਕ ਹੈ ਨਾ, ਦੋ ਚੀਜ਼ਾਂ ਨੂੰ। ਇਹ ਕਿਸੇ ਵੀ ਸਿਟੀਜ਼ਨ ਦੀਆਂ ਮੁੱਢਲੀਆਂ ਲੋੜਾਂ ਨੇ। ਜੇ ਤੁਹਾਡੇ ਕੋਲੇ ਐਜੂਕੇਸ਼ਨ ਖਤਮ ਹੋ ਗਈ ਤੇ ਸਾਰਾ ਕੁਝ ਜਿਹੜਾ ਜੀ ਉਹ ਖਤਮ ਹੋ ਜਾਊਗਾ।
ਅਨਫੋਰਚੂਨੇਟਲੀ ਪਿਛਲੇ ਸਮੇਂ ਦੇ ਦੌਰਾਨ ਜਿਹੜੀ ਸਾਡੇ ਸਰਕਾਰੀ ਸਕੂਲਾਂ ਦੇ, ਕਿਉਂਕਿ ਮੈਂ ਸਰਕਾਰੀ ਸਕੂਲਾਂ ਦੀ ਪੈਦਾਇਸ਼ ਹੈ ਜੀ, ਠੀਕ ਹੈ ਨਾ ਜੀ, ਅਸੀਂ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹੇ ਹੋਏ ਹਾਂ। ਸਾਡੇ ਮਾਪੇ, ਮੇਰੇ ਪੇਰੈਂਟਸ ਨਹੀਂ ਸੀ ਅਫੋਰਡ ਕਰਦੇ ਕਿ ਅਸੀਂ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹੀਏ, ਸਿੱਧੀ ਜਿਹੀ ਗੱਲ ਹੈ ਜੀ। ਤੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹਾਂ ਕਿ ਮੈਂ ਉਹਨਾਂ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹਿਆ, ਤਾਂ ਹੀ ਕਰਕੇ ਇਸ ਕਿਸਮ ਦੇ ਜਿਹੜਾ ਜੀ ਉਹ ਬਣ ਗਏ ਕਿ ਕਿਸੇ ਵੀ ਚੀਜ਼ ਨੂੰ ਝੱਲ ਲਈਦਾ, ਸਹਿ ਲਈਦਾ। ਤੋ ਸਰਕਾਰੀ ਸਕੂਲ ਜਿਹੜੇ ਨੇ ਉਹ ਵਾਪਸ ਆਉਣ, ਉੱਥੋਂ ਜਿਹੜੇ ਬੱਚੇ ਨੇ ਉਹ ਨਿਕਲਣ, ਭਲਕਦੇ ਜਿਹੜਾ ਜੀ ਉਹ ਕਿਵੇਂ ਨਿਕਲਣਗੇ, ਉਹਦੇ ਲਈ ਤੁਹਾਨੂੰ ਸ਼ੁਰੂ ਤਾਂ ABC ਤੋਂ ਕਰਨਾ ਪਊਗਾ। ਅਸੀਂ ਬੜੇ ਪ੍ਰੋਪਰ ਤਰੀਕੇ ਨਾਲ ABC ਤੋਂ ਜਿਹੜਾ ਸ਼ੁਰੂ ਨਹੀਂ ਕੀਤਾ, ਬਲਕਿ ਕਈ ਜਿਹੜੀਆਂ ਪਲਾਂਘਾਂ ਨੇ ਉਹ ਪੱਟ ਦਿੱਤੀਆਂ ਨੇ, ਚਾਹੇ ਉਹ ਸਕੂਲ ਆਫ ਐਮੀਨੈਂਸ ਹੈ ਜਾਂ ਕਾਲਜਸ ਜਿਹੜੇ ਸਾਡੀ ਸਰਕਾਰੀ ਕਾਲਜਸ ਨੇ ਉਹਨਾਂ ਦੀ ਦਸ਼ਾ ਜਿਹੜੀ ਆ ਉਹ ਸੁਧਾਰੀ ਹੈ। ਅਜੇ ਇਸ ਖੇਤਰ ਦੇ ਵਿੱਚ ਹੋਰ ਬਹੁਤ ਸਾਰੇ ਕੰਮ ਕਰਨੇ ਬਾਕੀ ਨੇ। ਨੌਵੇਂ ਪਾਤਸ਼ਾਹ ਦਾ 350 ਸਾਲਾ ਹੁਣੇ ਹੋ ਕੇ ਹਟਿਆ, ਉੱਥੇ ਜਿਹੜੀ ਯੂਨੀਵਰਸਿਟੀ ਦਾ ਐਲਾਨ ਕੀਤਾ ਗਿਆ ਮੁੱਖ ਮੰਤਰੀ ਸਾਹਿਬ ਦੇ ਵੱਲੋਂ, ਇਹਦੇ ਉੱਤੇ ਲਗਾਤਾਰ ਵਿਚਾਰ ਚਰਚਾ ਜਿਹੜੀ ਜਾਰੀ ਹੈ ਕਿ ਉਸ ਯੂਨੀਵਰਸਿਟੀ ਨੂੰ ਕਿਸ ਟਾਈਪ ਦਾ ਬਣਾਇਆ ਜਾਵੇ, ਉਹਦੇ ਵਿੱਚ ਕੀ ਜਿਹੜਾ ਜੀ ਉਹ ਕੀਤਾ ਜਾਵੇ ਜਿਹੜਾ ਕਿ ਕਾਲਜਸ ਤੋਂ ਨਿਕਲਣ ਤੋਂ ਬਾਅਦ ਜਾਂ ਪਲੱਸ 2 ਤੋਂ ਨਿਕਲਣ ਤੋਂ ਬਾਅਦ ਜਿਹੜਾ ਜੀ ਉਹ ਬੱਚਿਆਂ ਦੇ ਭਵਿੱਖ ਦੇ ਵਾਸਤੇ ਜਿਹੜਾ ਰਾਹ ਦਸੇਰਾ ਹੋਵੇ। ਨਹੀਂ ਤਾਂ ਹੋਣਾ ਇਹ ਹੈ ਜੀ, ਜਿਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਗਏ ਆ, ਸਾਡਾ ਪੰਜਾਬੀ ਭਾਈਚਾਰਾ ਤੁਹਾਨੂੰ IAS, IPS ਜਾਂ ਡਾਕਟਰਸ ਹੋ ਗਏ ਜਾਂ ਵੱਡੇ ਲਾਇਰ ਉਸ ਪਾਸੇ ਦਿਸਣਾ ਨਹੀਂਗਾ ਜੀ।
ਬਹੁਤ ਬਹੁਤ ਟਾਈਮ ਤੋਂ ਨਹੀਂ ਦਿਸ ਰਿਹਾ, ਬਹੁਤ ਲੰਮੇ ਪਿੱਛੇ ਬਹੁਤ ਸਮੇਂ ਤੋਂ ਨਹੀਂ ਦਿਸ ਰਿਹਾ।
ਹੋ ਸਕਦਾ ਕੋਈ ਨਾ ਦੇਖੇ। ਮੈਂ ਬਹੁਤ ਸਾਲਾਂ ਤੋਂ ਨਾ, ਤਕਰੀਬਨ 10-11 ਸਾਲ ਤੋਂ ਸਰਕਾਰੀ ਹਸਪੀਟਲ ਦੇ ਵਿੱਚ ਕਿਤੇ ਜਾਣ ਦਾ ਲੱਗੇ ਕਿ ਕੋਈ ਕਿਸੇ ਦਾ ਪਤਾ ਲੈਣ ਗਏ ਜਾਂ ਆਪਣੇ ਤੌਰ ਤੇ ਗਏ, ਮੈਂ ਉਹ ਬੋਰਡ ਜ਼ਰੂਰ ਚੈੱਕ ਕਰਦਾ, ਉਹਨਾਂ ਬੋਰਡਾਂ ਦੇ ਉੱਤੇ ਜਿਹੜੇ ਨਾਮ ਲਿਖੇ ਹੋਏ ਨੇ ਉਹ ਕਿਹਦੇ ਨੇ। ਇਹ ਚੀਜ਼ ਫਿਕਰਮੰਦੀ ਸਾਨੂੰ ਉਹਦੇ ਪਾਸੇ ਜਿਹੜਾ ਜੀ ਉਹ ਪਾਉਂਦੀ ਹੈ। ਤੇ ਦੂਸਰਾ ਹੈ ਜਿਹੜਾ ਸਿਹਤ ਜਿਹੜਾ, ਉਹਦੇ ਕਈ ਕਾਰਨ ਨੇ ਸਿਹਤ ਜਿਹੜੀ ਲੋਕਾਂ ਦੀ ਵਿਗੜਨ ਦੀ। ਜਦੋਂ ਸਿਹਤ ਵਿਗੜ ਗਈ, ਹਾਲਾਤ ਜਿਹੜੇ ਇਹੋ ਜਿਹੇ ਬਣ ਗਏ ਸੀਗੇ ਕਿ ਲੋਕ ਸ਼ਹਿਰ ਚੈੱਕ ਕਰਾਉਣ ਨਹੀਂ ਜਾਂਦੇ ਸੀਗੇ ਕਿ ਵੀ ਕਿਤੇ ਕੋਈ ਬਿਮਾਰੀ ਨਾ ਨਿਕਲ ਆਵੇ ਜੀ। ਤੁਹਾਨੂੰ ਯਾਦ ਹੋਣਾ ਕੈਂਸਰ ਟ੍ਰੇਨ ਇੱਕ ਚੱਲਦੀ ਹੁੰਦੀ ਸੀ, ਠੀਕ ਹੈ ਨਾ, ਉਹ ਹੁਣ ਨਹੀਂ ਚੱਲਦੀ। ਉਹ ਇਹ ਮੈਂ ਨਹੀਂ ਕਹਿੰਦਾ ਕਿ ਕੈਂਸਰ ਖਤਮ ਹੋ ਗਿਆ, ਪਰ ਕੈਂਸਰ ਦਾ ਇਲਾਜ ਤਾਂ ਇੱਥੇ ਹੋਣ ਲੱਗਿਆ ਨਾ ਜੀ, ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੋਣ ਲੱਗਿਆ, ਸਰਕਾਰੀ ਹਸਪੀਟਲਾਂ ਦੇ ਵਿੱਚ ਹੋਣ ਲੱਗਿਆ। ਉਹਨਾਂ ਦਾ ਸੱਤਿਆਨਾਸ਼ ਹੀ ਇੰਨਾ ਕੀਤਾ ਪਿਆ ਸੀਗਾ ਕਿ ਉਹਨਾਂ ਨੂੰ ਬਣਾਉਂਦਿਆਂ ਸਵਾਰਦਿਆਂ ਜਿਹੜਾ ਜੀ ਉਹ ਟਾਈਮ ਲੱਗ ਗਿਆ। ਸਾਡੇ ਸਟਿਲ ਜਿਹੜੇ ਜੀ ਇਹ ਇਸ਼ੂ ਪ੍ਰਾਇਓਰਟੀ ਦੇ ਉੱਤੇ ਰਹਿਣਗੇ ਕਿ ਬੱਚਿਆਂ ਨੂੰ ਸਹੀ ਐਜੂਕੇਸ਼ਨ ਮਿਲੇ ਤੇ ਲੋਕਾਂ ਨੂੰ ਸਿਹਤ ਸਹੂਲਤਾਂ ਜਿਹੜੀਆਂ ਨੇ ਉਹ ਵਰਲਡ ਕਲਾਸ ਮਿਲਣ। ਵਰਲਡ ਕਲਾਸ ਵੀ ਇਸ ਤਰੀਕੇ ਦੇ ਨਾਲ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਉਹਨਾਂ ਦੇ ਨਾਲ ਵਰਤਾਓ ਜਿਹੜਾ ਇਦਾਂ ਦਾ ਹੋ ਰਿਹਾ, ਪਤਾ ਨਹੀਂ ਉਹ ਇੱਕ ਤਬਕੇ ਦੇ ਨਾਲ ਜਿਹੜਾ ਜੀ ਉਹ ਸੰਬੰਧ ਰੱਖਦੇ ਨੇ। ਹਰ ਇੱਕ ਨੂੰ ਜਿਹੜਾ ਜੀ ਉਹ ਮਿਲੇ, ਚਾਹੇ 600 ਯੂਨਿਟ ਬਿਜਲੀ ਹੈ, ਚਾਹੇ ਹੁਣ ਜਿਹੜਾ ਹੈਲਥ ਕਾਰਡ ਆ ਰਿਹਾ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ 10 ਲੱਖ ਰੁਪਈਆ ਹਰ ਪਰਿਵਾਰ ਦਾ ਜਿਹੜਾ ਜੀ ਬੀਮਾ, ਇਹ ਕੋਈ ਛੋਟੀ ਚੀਜ਼ ਨਹੀਂ ਗੀ ਜੀ। ਮੇਰਾ ਖਿਆਲ ਸ਼ਾਇਦ ਮੁਲਕ ਦੇ ਵਿੱਚ ਜਿਹੜਾ ਜੀ ਇਹ ਪਹਿਲੀ ਵਾਰੀ ਹੋਊਗਾ, 600 ਯੂਨਿਟ ਵਾਲਾ ਵੀ ਪਹਿਲੀ ਵਾਰੀ ਹੋਇਆ ਤੇ 10 ਲੱਖ ਵਾਲਾ ਵੀ ਜਿਹੜਾ ਪਹਿਲੀ ਵਾਰੀ ਹੋਊਗਾ। ਜਦੋਂ ਲੋਕ ਆਪਣੀ ਐਜੂਕੇਸ਼ਨ ਪੱਖੋਂ, ਸਿਹਤ ਪੱਖੋਂ ਜਿਹੜਾ ਜੀ ਸੁਰਖਰੂ ਮਹਿਸੂਸ ਕਰਨਗੇ, ਫਿਰ ਉਹ ਕੁਝ ਚੰਗਾ ਸੋਚਣਗੇ। ਫਿਰ ਉਹ ਬੱਚੇ ਜਿਹੜੇ ਨੇ ਸਾਡੇ ਖਾਸ ਤੌਰ ਦੇ ਉੱਤੇ ਉਹ ਭਲਕ ਦੇ ਚੰਗੇ ਨਾਗਰਿਕ ਤੇ ਭਲਕ ਦੇ ਆਫੀਸਰ ਬਣਨਗੇ।
ਪਰ ਸਿੱਖਿਆ ਨੂੰ ਲੈ ਕੇ ਤੁਸੀਂ ਬਹੁਤ ਵੱਡਾ ਲੰਮਾ ਚੌੜਾ ਆਪਣਾ ਜਿਹੜਾ ਪਾਰਟੀ ਦਾ ਉਹ ਪਲਾਨ ਦੱਸਿਆ, ਸਟ੍ਰੈਟਜੀ ਦੱਸੀ ਹੈ, ਪਰ ਵਿਰੋਧੀ ਧਿਰਾਂ ਕਹਿੰਦੀਆਂ ਵੀ ਇਹ ਬਾਹਰ ਜਿਹੜੇ ਡਿਫਰੈਂਟ ਡਿਫਰੈਂਟ ਸੈਕਸ਼ਨਸ 'ਚ ਭੇਜ ਰਹੇ ਨੇ ਟੀਚਰਸ ਨੂੰ, ਕਦੀ ਸਿੰਗਾਪੁਰ, ਕਦੀ ਕਿਤੇ ਭੇਜ ਰਹੇ ਨੇ, ਕਹਿੰਦੇ ਇੱਥੋਂ ਵਾਲੀ ਸਿੱਖਿਆ, ਇੱਥੋਂ ਦੇ ਪਹਿਲੇ ਚੀਜ਼ਾਂ ਉਹ ਤਾਂ ਲਾਗੂ ਹੁੰਦੀਆਂ ਨਹੀਂ, ਉੱਥੋਂ ਦੀ ਟੈਕਨੀਕ ਕੀ ਇੱਥੇ ਆ ਕੇ ਲਾਗੂ ਕਰਨਗੇ? ਇੱਥੋਂ ਵਾਲਿਆਂ ਨੂੰ ਇੱਥੋਂ ਵਾਲਿਆਂ ਦੀ ਸਮਝ ਨਹੀਂ ਆਉਂਦੀ, ਹਜੇ ਟੀਚਰਸ ਪੂਰੇ ਨਹੀਂ ਹੁੰਦੇ ਕਿਤੇ, ਹਜੇ ਵੀ ਸਟਰਕਚਰਸ ਦੀ ਪ੍ਰੋਬਲਮ ਹੈਗੀ ਹੈ, ਹਜੇ ਵੀ ਬਹੁਤ ਕੁਝ ਬਾਕੀ ਹੈ। ਕਹਿੰਦੇ ਇੱਥੋਂ ਵਾਲਾ ਤਾਂ ਪਹਿਲੇ ਕਰ ਲੈਣ, ਸਗੋਂ ਖਰਚਾ ਕਰਕੇ ਬਾਹਰ ਭੇਜ ਰਹੇ, ਪਹਿਲੇ ਹੀ ਕਰਜ਼ੇ ਵਿੱਚ ਹੈ ਸਰਕਾਰ।
ਦੇਖੋ, ਅੱਜ ਕੋਈ ਵੀ ਫੀਲਡ ਹੈ, ਈਵਨ ਤੁਸੀਂ ਪੱਤਰਕਾਰੀ ਦੇ ਵਿੱਚੋਂ, ਮੈਂ ਪੱਤਰਕਾਰੀ ਦੇ ਵਿੱਚ ਇੰਨੇ ਸਾਲ ਜਿਹੜੇ ਉਹ ਲਾਏ ਨੇ। ਚਲੋ ਇਹ ਫੀਲਡ ਤੁਸੀਂ ਸਾਈਡ ਤੇ ਵੀ ਕਰ ਦਿਓ, ਅੱਜ ਜਿਹੜੀ ਖੇਤੀ ਵੀ ਆ, ਜੇ ਤੁਸੀਂ ਨਵੀਆਂ ਟੈਕਨੀਕਸ ਨਹੀਂ ਪੜ੍ਹਦੇ, ਨਹੀਂ ਸਿੱਖਦੇ, ਤੁਸੀਂ ਖੇਤੀ ਵੀ ਨਹੀਂ ਕਰ ਸਕਦੇ ਜੀ।
ਰਿਫਾਰਮ ਕਿਵੇਂ ਆਇਆ?
ਠੀਕ ਹੈ ਨਾ? ਕਿਵੇਂ ਆਊਗਾ ਉਹ? ਇਹ ਉਸ ਵਜ੍ਹਾ ਕਰਕੇ ਜਿਹੜੀ ਇਹ ਸੋਚ ਹੈ ਅਰਵਿੰਦ ਕੇਜਰੀਵਾਲ ਜੀ ਦੀ, ਮਾਨ ਸਾਹਿਬ ਦੀ, ਕਿ ਜਿਹੜਾ ਨੇਸ਼ਨ ਬਿਲਡਰ ਹੈ ਉਹ ਟੀਚਰ ਹੈ। ਅਸੀਂ ਟੀਚਰਸ ਦਾ ਬਹੁਤ ਸਤਿਕਾਰ ਕਰਦੇ ਹਾਂ ਸਾਰੇ ਲੋਕ, ਕਿਉਂਕਿ ਅਸੀਂ ਅੱਜ ਜੋ ਵੀ ਆ ਆਪਣੇ ਟੀਚਰਸ ਦੀ ਵਜ੍ਹਾ ਕਰਕੇ ਆ। ਤੇ ਜੇ ਟੀਚਰਸ ਸਮੇਂ ਦੇ ਹਾਣ ਦੇ ਨਹੀਂ ਹੋਣਗੇ ਤੇ ਫਿਰ ਉਹ ਜਿਹੜੇ ਉਹਨਾਂ ਨੇ ਤਿਆਰ ਕਰਨੇ ਆ, ਜਿਨ੍ਹਾਂ ਨੇ ਨੇਸ਼ਨ ਕੱਲ੍ਹ ਨੂੰ ਬਣਾਉਣਾ, ਨੇਸ਼ਨ ਬਿਲਡਰ ਇਸੇ ਲਈ ਟੀਚਰ ਨੂੰ ਕਿਹਾ ਜਾਂਦਾ ਨਾ ਜੀ, ਉਹ ਕਿਵੇਂ ਉਹਦੇ ਲਈ ਬਣਾਉਣਗੇ ਜੀ? ਇਸ ਕਰਕੇ ਉਹਨਾਂ ਟੀਚਰ ਸਾਹਿਬਾਨ ਨੂੰ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਉੱਥੋਂ ਦੀ ਸਿੱਖਿਆ ਪ੍ਰਣਾਲੀ ਕਿਵੇਂ ਕੰਮ ਕਰਦੀ ਹੈ, ਕਿਉਂਕਿ ਸਾਨੂੰ ਕੁਝ ਮੈਥਡ ਤਾਂ ਬਦਲਨੇ ਪੈਣਗੇ ਨਾ। ਮੇਰੇ ਵਾਰੀ ਮੈਥਡ ਹੋਰ ਸੀਗੇ, ਸਾਨੂੰ ਤਾਂ ਕੰਨ ਹੀ ਫੜਾਏ ਜਾਂਦੇ ਸੀਗੇ ਨਾ ਜੀ, ਵੀ ਕੰਨ ਫੜ ਲਓ, ਜਾਂ ਉਦੋਂ ਸੋਟੀ ਸੀਗੀ ਜੀ। ਜਿਹੜਾ ਅੱਜ ਦਾ ਬੱਚਾ ਹੈ ਤੁਸੀਂ ਉਹਨੂੰ ਉਸ ਤਰੀਕੇ ਨਾਲ ਨਹੀਂ ਜਿਹੜਾ ਜੀ ਉਹ ਪੜ੍ਹਾ ਸਕਦੇ, ਕਿਉਂਕਿ ਜਿਹੜਾ ਅੱਜ ਨੈੱਟ ਦਾ ਤੁਸੀਂ ਇਹ ਕਹਿ ਲਓ ਜੈਨ ਜ਼ੀ ਜਿਹਨੂੰ ਕਹਿੰਦੇ ਆ ਜੀ, ਉਹ ਕੁਐਸਚਨ ਕਰਦੇ ਨੇ। ਜੇ ਤੁਸੀਂ ਉਹਨਾਂ ਦੇ ਕੁਐਸਚਨ ਦੇ ਜਵਾਬ ਨਹੀਂ ਦਿਓਗੇ ਤੇ ਫਿਰ ਉਹ ਕੁਐਸਚਨ ਵੱਡੇ ਹੁੰਦੇ ਤੁਰੇ ਜਾਣਗੇ। ਉਹ ਟੀਚਰ ਸਾਹਿਬਾਨ ਨੇ ਦੇਣੇ ਨੇ। ਟੀਚਰ ਜਿਹੜੇ ਨੇ ਜਦੋਂ ਉਹ ਖੁਦ ਅਪ ਟੂ ਡੇਟ ਹੋਣਗੇ ਹਰੇਕ ਚੀਜ਼ ਦੇ ਨਾਲ ਕਿ ਫਲਾਂ ਮੁਲਕ ਦੇ ਵਿੱਚ ਕਿਵੇਂ ਸਿਸਟਮ ਚੱਲਦਾ, ਫਲਾਂ 'ਚ ਕਿਵੇਂ ਚੱਲਦਾ, ਫਿਰ ਉਹ ਜਵਾਬ ਦੇ ਸਕਣਗੇ, ਬੈਟਰ ਜਵਾਬ ਦੇ ਸਕਣਗੇ।
ਪੰਨੂ ਜੀ, ਇੱਕ ਪੋਲੀਟੀਸ਼ੀਅਨ ਜਿਹੜਾ ਹੈਗਾ, ਆਮ ਤੌਰ ਤੇ ਪਹਿਲੇ ਕਿਹਾ ਜਾਂਦਾ ਰਿਹਾ ਕਿ ਜਿਹੜੀ ਸਕੂਲ ਤੋਂ ਨਿਕਲ ਕੇ ਜੋ ਛੋਟੇ ਛੋਟੇ ਆਪਣੇ ਮਤਲਬ ਕਿ ਇੱਕ ਡਿਫਰੈਂਟ ਤਰੀਕੇ ਦੇ ਨਾਲ ਉੱਥੇ ਆਵਾਜ਼ ਚੱਕਣ ਦੀ, ਵੌਇਸ ਚੱਕਣ ਦੀ ਇੱਕ ਗੱਲ ਰਹਿੰਦੀ ਹੈ, ਮੋਨੀਟਰ ਹੁੰਦੇ ਆ ਜਾਂ ਸਕੂਲ ਦੇ ਵਿੱਚ ਛੋਟੇ ਛੋਟੇ ਮਸਲੇ ਹੁੰਦੇ ਆ, ਕਾਲਜ ਚ ਆਉਂਦੇ ਆ, ਯੂਨੀਵਰਸਿਟੀਜ਼ ਚ ਆਉਂਦੇ ਆ, ਉੱਥੇ ਡਿਫਰੈਂਟ ਤਰੀਕੇ ਦੇ ਮਸਲੇ ਹੁੰਦੇ ਆ, ਕਾਲਜ ਪੋਲਿਟਿਕਸ, ਯੂਨੀਵਰਸਿਟੀ ਪੋਲਿਟਿਕਸ ਹੁੰਦੀ ਹੈ, ਉਸ ਪੋਲਿਟਿਕਸ ਦੇ ਵਿੱਚੋਂ ਨਿਕਲਦੇ ਨੇ ਕਹਿੰਦੇ ਵੱਡੇ ਵੱਡੇ ਨੇਤਾ ਔਰ ਇਤਿਹਾਸ ਕਹਿੰਦਾ ਵੀ ਨਿਕਲੇ ਨੇ, ਜਥੇਬੰਦਕ ਢਾਂਚਿਆਂ ਦਾ ਇੱਕ ਆਪਣਾ ਇੱਕ ਵਜੂਦ ਹੁੰਦਾ ਹੈ, ਪਰ ਉਸ ਸਭ ਦੇ ਵਿੱਚ ਪੋਲੀਟੀਸ਼ੀਅਨ ਸਟੇਟਸਮੈਨ ਕਦੋਂ ਬਣਦਾ ਤੁਹਾਡੇ? ਔਰ ਉਹ ਸਾਡੇ ਇੱਥੇ ਬਹੁਤ ਘਾਟ ਹੈ ਪਿਛਲੇ ਬਹੁਤ ਦਿਨਾਂ ਤੋਂ, ਲੀਡਰਲੈਸ ਵਰਡ, ਸਟੇਟਸਮੈਨਸ਼ਿਪ ਨਹੀਂ ਹੈਗੀ, ਸਪੋਰਟਸਮੈਨਸ਼ਿਪ ਨਹੀਂ ਹੈਗੀ, ਐਵੇਂ ਦੇ ਕਈ ਵਰਡ ਤੁਹਾਨੂੰ ਤੈਰਦੇ ਹੋਏ ਦਿਖਾਈ ਦੇਣਗੇ।
ਇਹ ਕਹਿਣ ਦੀਆਂ ਜਿਹੜੀਆਂ ਉਹ ਗੱਲਾਂ ਨੇ ਜੀ, ਕਿਉਂਕਿ ਇਹਨਾਂ ਲਈ ਲੀਡਰ ਸਿਰਫ ਉਹ ਆ ਜਿਹੜਾ ਇਹਨਾਂ ਦੇ ਪਰਿਵਾਰਾਂ ਚੋਂ ਆਉਂਦਾ, ਪੁੱਤ ਭਤੀਜੇ, ਸਾਲੇ ਜੀਜੇ, ਉਹ ਤੋਂ ਬਿਨਾਂ ਇਹਨਾਂ ਨੂੰ ਕੁਝ ਨਹੀਂ ਜਿਹੜਾ ਜੀ ਉਹ ਦਿਸਦਾ। ਅੱਜ ਜਿਹੜੀ ਆਪਣੀ ਇੰਡੀਆ ਦੀ ਕ੍ਰਿਕਟ ਟੀਮ ਹੈ, ਉਹਦਾ ਜਿਹੜਾ ਕਪਤਾਨ ਆ ਉਹ ਪੰਜਾਬੀ ਹੈ। ਤੁਸੀਂ ਸਮਝਦੇ ਹੋ ਕਿ ਸਾਡੇ ਕੋਲੇ ਇੱਕ ਸਪੋਰਟਸਮੈਨ ਨਹੀਂ ਹੈ? ਇੰਡੀਆ ਦੀ ਕ੍ਰਿਕਟ ਟੀਮ ਜਿਹੜੀ ਲੜਕੀਆਂ ਦੀ ਹੈ, ਉਹਦੀ ਕਪਤਾਨ ਜਿਹੜੀ ਉਹ ਪੰਜਾਬੀ ਹੈ। ਹਾਕੀ ਜਿਹੜੀ ਹੈ ਇੰਡੀਆ ਦੀ ਟੀਮ, ਉਹਦੇ ਵਿੱਚ 9 ਖਿਡਾਰੀ ਜਿਹੜੇ ਉਹ ਪੰਜਾਬ ਦੇ ਨੇ ਜੀ। ਅਜੇ ਵੀ ਤੁਸੀਂ ਕਹਿੰਦੇ ਹੋ ਕਿ ਸਾਡੇ ਕੋਲ ਸਪੋਰਟਸਮੈਨ ਜਿਹੜੇ ਉਹ ਨਹੀਂ ਹੈਗੇ? ਦੇਖਣ ਦੀ ਜਿਹੜੀ ਉਹ ਗੱਲ ਹੈ ਜੀ, ਇਹਨਾਂ ਨੂੰ ਇਹ ਦਿਸਦਾ ਕਿ ਸਾਡੇ ਰਿਸ਼ਤੇਦਾਰ ਇਹਨਾਂ ਦੇ ਵਿੱਚ ਹੈ ਨਹੀਂਗੇ, ਇਸ ਕਰਕੇ ਸ਼ਾਇਦ ਇਹ ਹੈ ਹੀ ਨਹੀਂ ਟੀਮ। ਇਸ ਤਰ੍ਹਾਂ ਨਹੀਂਗਾ।
ਸਟੇਟਸਮੈਨਸ਼ਿਪ ਦੀ ਜਿਹੜੀ ਉਹ ਹੈਗੀ ਹੈ।
ਨਹੀਂ, ਦੇਖੋ ਸਟੇਟ
ਲੈਕ ਕਰ ਰਹੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਮਿਸਿੰਗ ਹੈ ਕਿਤੇ ਨਾ ਕਿਤੇ। ਲੀਡਰਸ਼ਿਪ ਲੈਕ, ਇਦਾਂ ਦੇ ਵਰਡਸ ਤੈਰਦੇ ਨੇ ਕਿ ਲੀਡਰਸ਼ਿਪ ਨਹੀਂ ਹੈ ਜੀ, ਪ੍ਰੋਪਰ ਲੀਡਰਸ਼ਿਪ, ਸਟੇਟਸਮੈਨਸ਼ਿਪ, ਪੋਲੀਟੀਸ਼ੀਅਨ ਸਟੇਟਸਮੈਨਸ਼ਿਪ ਚ ਸਟੇਟਮੈਂਟ ਕਦੋਂ ਬਣਦਾ ਸਟੇਟਸਮੈਨ?
ਦੇਖੋ, 22 ਦੇ ਵਿੱਚ ਜਦੋਂ ਚੋਣਾਂ ਹੋ ਰਹੀਆਂ ਸੀ, ਇੱਕ ਚੀਜ਼ ਜਿਹੜੀ ਉਭਾਰੀ ਜਾ ਰਹੀ ਸੀ, ਇਹ ਤਾਂ ਜੀ ਨਵੇਂ ਨੇ, ਇਹਨਾਂ ਨੂੰ ਰਾਜ ਨਹੀਂ ਇਹਨਾਂ ਤੋਂ ਹੋਣਾ। ਲੋਕਾਂ ਨੇ ਫਤਵਾ ਦੇਤਾ। ਫਿਰ ਕਹਿੰਦੇ ਜੀ 3 ਕੁ ਮਹੀਨੇ ਨੇ ਇਹ, 3 ਮਹੀਨਿਆਂ ਤੋਂ ਵੱਧ ਨਹੀਂ ਇਹ ਚੱਲਣੀ। 3 ਮਹੀਨੇ ਲੰਘ ਗਏ, ਫਿਰ ਕਹਿੰਦੇ ਜੀ ਸਾਲ ਤੋਂ ਵੱਧ ਨਹੀਂ ਚੱਲਦੀ, ਸਾਲ ਲੰਘ ਗਏ, ਹੁਣ 4 ਸਾਲ ਲੰਘ ਗਏ, ਹੁਣ ਕਹਿੰਦੇ ਅਗਲੀ ਵਾਰੀ ਨਹੀਂ ਆਉਂਦੇ ਜੀ। ਕਿਉਂਕਿ ਇਹਨਾਂ ਨੂੰ ਜਿਹੜੀ ਜੋ ਕੁਝ ਜਿਸ ਤਰੀਕੇ ਦੀ ਪੋਲਿਟਿਕਸ ਇਹਨਾਂ ਨੇ ਪੰਜਾਬ ਦੇ ਵਿੱਚ ਕਰ ਦਿੱਤੀ ਸੀਗੀ, ਉੱਤਰ ਕਾਟੋ ਮੈਂ ਚੜ੍ਹਾਂ, ਪਤਾ ਸੀਗਾ। ਹੁਣ ਤਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀਆਂ ਇੰਟਰਵਿਊਜ਼ ਤੁਸੀਂ ਵੀ ਸੁਣੀਆਂ ਹੋਣਗੀਆਂ, ਕਿਸੇ ਨੂੰ ਕੋਈ ਸ਼ੱਕ ਸ਼ੁਬਾ ਰਹਿ ਗਿਆ ਕਿ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਮਿਲ ਕੇ ਪੰਜਾਬ ਨੂੰ ਲੁੱਟਿਆ ਸੀਗਾ? ਤੂੰ ਮੈਨੂੰ ਨਾ ਕੁਝ ਕਹੀਂ, ਮੈਂ ਤੈਨੂੰ ਨਹੀਂ ਕੁਝ, ਜਿਹੜਾ ਜੀ ਉਹ ਕਹਿੰਦਾ। ਮਾਨ ਸਾਹਿਬ ਨੇ ਜਿਸ ਤਰੀਕੇ ਦੇ ਨਾਲ 4 ਸਾਲਾਂ ਦੇ ਵਿੱਚ ਇਹ ਸਰਕਾਰ ਚਲਾਈ ਹੈ, ਹੋਰ ਲੀਡਰ ਕਿਹੋ ਜਿਹੇ ਹੁੰਦੇ ਆ ਜੀ? ਇਹਨਾਂ ਨੂੰ ਬਰਦਾਸ਼ਤ ਤਾਂ ਨਹੀਂ ਹੋ ਰਿਹਾ। ਤੁਸੀਂ ਦੇਖੋ ਅੱਜ ਰੌਲਾ ਜਿਹੜਾ ਕਿਹੜੀ ਚੀਜ਼ ਦਾ ਪੈ ਰਿਹਾ। ਕੈਪਟਨ ਅਮਰਿੰਦਰ ਸਿੰਘ ਹੋਰੀ ਕਹਿੰਦੇ ਉਹ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਜੇ ਇਹ ਹਾਲ ਰਿਹਾ ਤੇ 27 ਤਾਂ ਛੱਡੋ, 37 ਚ ਵੀ ਨਹੀਂ ਜਿੱਤਦੇ। ਇਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਵਰਡਿੰਗ ਹੈ। ਅਕਾਲੀ ਦਲ ਵਾਲੇ ਜਿਹੜੇ ਸਾਰੇ ਉਹ ਕਹਿੰਦੇ ਜੀ ਇਕੱਠੇ ਹੋ ਜਾਓ ਜੀ ਇਕੱਠੇ। ਈਵਨ ਸਿਮਰਨਜੀਤ ਸਿੰਘ ਮਾਨ ਕਹੀ ਜਾਂਦੇ ਆ, ਜਿਨ੍ਹਾਂ ਦੀ ਕਿਸੇ ਨਾਲ ਸੁਰ ਕਦੀ ਮਿਲੀ ਨਹੀਂ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਕਿਹਦੇ ਖਿਲਾਫ ਇਕੱਠੇ ਹੋ ਜਾਓ ਜੀ? ਇੱਕ ਉਸ ਪਿੰਡ ਤੋਂ ਉੱਠੇ ਹੋਏ ਮਾਸਟਰ ਦੇ ਮੁੰਡੇ ਦੇ ਖਿਲਾਫ ਜੀ। ਕਿਉਂ? ਕਿਉਂਕਿ ਇਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਕੀ ਹੋਇਆ, ਸਾਡੀਆਂ ਤਾਂ ਵਾਰੀਆਂ ਹੀ ਜਿਹੜੀਆਂ ਜੀ ਉਹ ਚਲੇ ਗਈਆਂ। ਇਹ ਤੇ ਤਾਂ ਆਮ ਘਰਾਂ ਦੇ ਮੁੰਡੇ ਕੁੜੀਆਂ ਜਿਹੜੇ ਸੀਗੇ, ਇਹ ਕਦੀ ਕਿਸੇ ਨੇ ਚੀਜ਼ ਉਭਾਰੀ ਹੈ ਕਿ ਮੈਕਸੀਮਮ MLA ਸਾਹਿਬਾਨ ਜਿਹੜੇ ਨੇ ਉਹ MBBS ਤੇ ਜਿਹੜੇ LLB ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤੇ ਹੋਏ ਨੇ ਜੀ, ਖਾਸ ਤੌਰ ਦੇ ਉੱਤੇ ਲੇਡੀਜ਼, ਕਿਉਂਕਿ ਇਹ ਚੀਜ਼ਾਂ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀਆਂ ਜੀ, ਬਰਦਾਸ਼ਤ ਨਹੀਂ ਹੋ ਰਹੀਆਂ। ਇਸ ਕਰਕੇ ਇਹ ਕਹਿੰਦੇ ਜੇ ਸਾਡੇ ਘਰੋਂ ਲੀਡਰ ਨਹੀਂ ਉੱਠਿਆ ਤਾਂ ਉਹ ਲੀਡਰ ਨਹੀਂਗਾ ਜੀ। ਇਹ ਸਮਾਂ ਬਦਲ ਗਿਆ ਹੋਇਆ। ਜਿਹੜੀ ਗੱਲ ਤੁਸੀਂ ਉਹ ਟੀਚਰਸ ਵਾਲੀ ਕਹੀ ਸੀਗੀ, ਅੱਜ ਜਿਹੜਾ ਯੁੱਗ ਹੈ ਨਾ ਜੀ, ਉਹ ਇਸ ਵੇਲੇ ਡੇਲੀ ਅਪਡੇਟ ਦਾ ਹੈ। ਇਹ ਲੋਕ ਜਿਹੜੇ ਇਹ ਅਪਡੇਟਡ ਨਹੀਂ ਗੇ, ਠੀਕ ਹੈ ਨਾ? ਇਹ ਸਾਰੇ ਦੇ ਸਾਰੇ ਜਿਹੜੇ ਪੈਰਾਸ਼ੂਟਰ ਨੇ ਤੇ ਜਿਹੜੇ ਇੱਧਰ ਆਮ ਆਦਮੀ ਪਾਰਟੀ ਜਾਂ ਮਾਨ ਸਾਹਿਬ ਨੇ, ਇਹ ਗਰਾਸ ਰੂਟਰ ਨੇ। ਬਸ ਆਹੀ ਫਰਕ ਹੈ ਜੀ, ਇਹਨਾਂ ਨੂੰ ਸਮਝ ਨਹੀਂ ਪੈ ਰਹੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਇਹ ਸਾਡੇ ਨਾਲ ਸੀਗੇ ਬਲਤੇਜ ਪੰਨੂੰ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਕਹਿੰਦੇ ਜੀ ਦੱਸਿਆ ਉਹਨਾਂ ਨੇ ਬੜੇ ਤਫਸੀਲ ਦੇ ਨਾਲ ਸਾਰੀ ਗੱਲਬਾਤ ਕੀਤੀ ਔਰ ਖਾਸ ਕਰਕੇ ਉਹਨਾਂ ਨੇ ਕਿਹਾ ਕਿ ਗ੍ਰਾਸ ਰੂਟਰ ਔਰ ਪੈਰਾਸ਼ੂਟਰ, ਦੋ ਬੜੇ ਵਧੀਆ ਵਰਡ ਯੂਜ਼ ਕੀਤੇ। ਕਹਿੰਦੇ ਕਿ ਪੈਰਾਸ਼ੂਟਰ ਨੇ ਬਾਕੀ ਦੇ ਜਿਹੜੇ ਲੀਡਰਸ਼ਿਪ ਹੈਗੀ ਹੈ ਜਾਂ ਵਿਰੋਧੀ ਧਿਰਾਂ ਚੋਂ ਆਉਂਦੇ ਨੇ ਜਿਹੜੇ ਲੀਡਰਸ, ਪਰ ਗ੍ਰਾਸ ਰੂਟਰ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਹੀ ਨੇ, ਗ੍ਰਾਸ ਰੂਟ ਤੋਂ ਆਏ ਨੇ, ਗਰਾਊਂਡਡ ਨੇ ਔਰ ਆਪਣਾ ਕੰਮਕਾਜ ਉਸੇ ਤਰੀਕੇ ਦੇ ਨਾਲ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਤਬਦੀਲੀ ਦੀ ਜ਼ਰੂਰਤ ਹੈਗੀ ਹੈ, ਬਹੁਤ ਤਬਦੀਲੀ ਦੀ ਲੋੜ ਹੈਗੀ ਹੈ। ਟਾਈਮ ਹੁਣ ਉਹ ਜਿਹਾ ਨਹੀਂ ਰਿਹਾ। ਜੇ ਟੀਚਰਸ ਦੀ ਗੱਲ ਕਰੀਏ ਤਾਂ ਟੀਚਰ ਜਿਹੜਾ ਹੈਗਾ ਉਹ ਦੋਸਤ ਬਣ ਕੇ ਤਾਂ ਇੱਕ ਬੱਚੇ ਨੂੰ ਸਮਝਾ ਸਕਦਾ ਹੈ, ਬਟ ਉਹ ਕਿਸੇ ਵੀ ਤਰੀਕੇ ਨਾਲ ਡੰਡਾ ਤੰਤਰ ਹੁਣ ਨਹੀਂ ਚੱਲਣਾ, ਕਿਉਂਕਿ ਜੈਨਜ਼ੀ, ਅਲਫਾ ਔਰ ਬੀਟਾ ਜਨਰੇਸ਼ਨ ਜਿਹੜੀ ਹੈ ਉਹ ਆਉਣ ਵਾਲੀ ਹੈ ਤੇ ਜਿਹੜਾ ਹੁਣ ਝਿੜਕਾਂ ਜਾਂ ਇਸ ਤਰੀਕੇ ਦੇ ਨਾਲ ਡੰਡਾ ਤੰਤਰ ਜਿਹੜਾ ਹੈ ਉਹ ਕਿਤੇ ਕੰਮ ਨਹੀਂ ਆਣਾ। ਬੱਚੇ ਅਪਡੇਟਡ ਨੇ, ਇੰਟਰਨੈਟ ਦਾ ਜ਼ਮਾਨਾ ਹੈਗਾ ਔਰ ਬਹੁਤ ਕੁਝ ਤਬਦੀਲ ਹੋ ਰਿਹਾ। ਉਸ ਦੇ ਵਿੱਚ ਸਰਕਾਰਾਂ ਨੂੰ ਵੀ ਆਪਣੇ ਤੌਰ ਤਰੀਕੇ ਤਬਦੀਲ ਕਰਨੇ ਪੈਣਗੇ। ਬਾਰ-ਬਾਰ ਜਿਹੜੇ ਕਹਿੰਦੇ ਨੇ ਕਿ ਕੰਮ ਇਸ ਤਰ੍ਹਾਂ ਨਹੀਂ ਹੋਏਗਾ, ਉੱਦਾਂ ਨਹੀਂ ਹੋਏਗਾ, ਮੁੱਦੇ ਹੀ ਨਹੀਂ ਉਹਨਾਂ ਕੋਲ। ਸਿੱਖਿਆ ਔਰ ਸਿਹਤ ਦੋ ਹੀ ਕਹਿੰਦੇ ਮੁੱਦੇ ਨੇ ਜਿਹੜੇ ਖਾਸ ਨੇ ਔਰ ਇਹਨਾਂ ਮੁੱਦਿਆਂ ਤੇ ਹੀ 2027 ਦੇ ਵਿੱਚ ਜਿਹੜੀਆਂ ਚੋਣਾਂ ਜਿਹੜੀਆਂ ਉਹ ਮੁੱਢਲੇ ਤੌਰ ਤੇ ਲੜੀਆਂ ਜਾਣਗੀਆਂ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।